Firozpur ਦੇ ਹਲਕਾ ਗੁਰੂ ਸਾਹਿਬ ਦੇ ਰਹਿਣ ਵਾਲੇ ਨੌਜਵਾਨ ਸਰਪੰਚ ਜਸ਼ਨ ਦੀ ਮੌਤ ਤੋਂ ਬਾਅਦ ਇਹ ਮਾਮਲਾ ਜਿਹੜਾ ਕਾਫੀ ਭਖਿਆ ਹੋਇਆ ਤੇ ਅੱਜ ਗੁਰੂ ਸਾਹਿਬ ਦੇ ਰਹਿਣ ਵਾਲੇ ਦੀਪਕ ਸ਼ਰਮਾ ਵੱਲੋਂ ਪ੍ਰੈਸ ਕਲੱਬ Firozpur ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਵਿਧਾਇਕ fauja singh sarari ਤੇ ਵੱਡੇ ਆਰੋਪ ਜਿਹੜੇ ਆ ਉਹ ਲਗਾਏ ਆ। ਜਾਇਦਾਦ ਤੋਂ ਲੈ ਕੇ ਭ੍ਰਿਸ਼ਟਾਚਾਰ ਤੱਕ ਦੇ ਜਿਹੜੇ ਆਰੋਪ ਆ ਸਬੂਤਾਂ ਸਮੇਤ ਉਹਨਾਂ ਵੱਲੋਂ ਲਗਾਏ ਗਏ ਆ। ਤਾਂ ਇਸ ਮਾਮਲੇ ਵਿੱਚ ਹੁਣ ਵਿਧਾਇਕ fauja singh sarari ਵੀ ਜਿਹੜੇ ਆ ਉਹ ਸਾਹਮਣੇ ਆਏ ਆ, ਤਾਂ ਉਹਨਾਂ ਨੇ ਆਪਣਾ ਪੱਖ ਵੀ ਜਿਹੜਾ ਉਹ ਮੀਡੀਆ ਅੱਗੇ ਰੱਖਿਆ। ਤਾਂ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਜੋ ਵੀ ਉਹਨਾਂ ਤੇ ਆਰੋਪ ਲਗਾਏ ਜਾ ਰਹੇ ਆ ਬਿਲਕੁਲ ਝੂਠੇ ਆ। ਜੋ ਵੀ ਉਹਨਾਂ ਨੇ ਜਾਇਦਾਦ ਬਣਾਈ ਆ ਜਾਂ ਕੋਠੀਆਂ ਬਣਾਈਆਂ, ਉਹ ਆਪਣੀ ਨੌਕਰੀ ਦੌਰਾਨ ਜਿਹੜੀ ਉਹਨਾਂ ਦੀ ਇਨਕਮ ਸੀਗੀ ਉਹਨਾਂ ਦੀ, ਉਸ ਦੇ ਨਾਲ ਉਹਨਾਂ ਨੇ ਜਿਹੜੀ ਜਾਇਦਾਦ ਆ ਉਹ ਬਣਾਈ ਆ। ਜੋ ਦੀਪਕ ਸ਼ਰਮਾ ਵੱਲੋਂ ਆਰੋਪ ਲਗਾਏ ਜਾ ਰਹੇ ਆ ਉਹ ਬਿਲਕੁਲ ਝੂਠੇ ਆ। ਸਰਕਾਰ ਚਾਹੇ ਤਾਂ ਇਸ ਮਾਮਲੇ ਵਿੱਚ ਜਾਂਚ ਜਿਹੜੀ ਆ ਉਹ ਕਰ ਸਕਦੀ ਆ, ਕਿਸੇ ਵੀ ਤਰ੍ਹਾਂ ਦੀ ਜਾਂਚ ਕਰਾਉਣ ਲਈ ਉਹ ਤਿਆਰ ਹਨ। ਤਾਂ ਕੀ ਕੁਝ ਕਹਿਣਾ ਹੈ ਵਿਧਾਇਕ fauja singh sarari ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਸਰਾਰੀ ਸਾਹਿਬ, ਅੱਜ ਦੀਪਕ ਸ਼ਰਮਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਪ੍ਰੈਸ ਕਲੱਬ Firozpur ਵਿੱਚ। ਵੱਡੇ ਆਰੋਪ ਜਿਹੜੇ ਆ ਉਹ ਜਸ਼ਨ ਸਰਪੰਚ ਨੂੰ ਲੈ ਕੇ ਲਗਾਏ ਗਏ ਆ, ਉਸ ਬਾਰੇ ਤੁਹਾਡਾ ਕੀ ਕਹਿਣਾ?
ਪਹਿਲੀ ਗੱਲ ਤੇ ਕਿ ਜਿਹੜਾ ਜਿਹਦਾ ਤੁਸੀਂ ਨਾਂ ਲਿਆ ਉਹ ਮੇਰਾ ਕੋਈ ਬੌਸ ਨਹੀਂ ਹੈ, ਉਹਨੂੰ ਜਵਾਬ ਦੇਣਾ ਨਹੀਂ ਹੈ। ਤੁਸੀਂ ਪ੍ਰੈਸ ਕਲੱਬ ਵਾਲੇ ਹੋ, ਤੁਸੀਂ ਜਿਹੜੀ ਗੱਲ ਵੀ ਪੁੱਛੋਗੇ ਮੈਂ ਜਵਾਬ ਦਿਆਂ ਔਰ ਦੱਸਾਂਗਾ ਵੀ। ਜਸ਼ਨ ਦੀ ਮੌਤ ਤੇ ਕਾਫੀ ਲੋਕਾਂ ਨੇ ਸਿਆਸਤ ਕੀਤੀ ਹੈ, ਪਰ ਉਹ ਸ਼ਰੀਫ ਪਰਿਵਾਰ ਸੀ, ਉਹ ਕਈ ਵਾਰੀ ਇਨਸਾਨ ਮਿਸਗਾਈਡ ਹੋ ਜਾਂਦਾ। ਮੇਰੇ ਹਲਕੇ ਦਾ ਮੇਰਾ ਆਪਣਾ ਬੱਚਿਆਂ ਵਰਗਾ ਨੌਜਵਾਨ ਸੀ, ਮੈਂ ਉਦੋਂ ਵੀ ਨਾਲ ਸੀ, ਅੱਜ ਵੀ ਉਹਨਾਂ ਦੀ ਜਿਹੜੀ ਹਰ ਸੰਭਵ ਮਦਦ ਕਰਨ ਵਾਸਤੇ ਤਿਆਰ ਹਾਂ। ਉਹਨਾਂ ਨਾਲ ਮੈਨੂੰ ਹਮਦਰਦੀ ਹੈ, ਉਹ ਮੇਰੇ ਆਪਣੇ ਨੇ।
ਇੱਕ ਹੋਰ ਵੱਡੇ ਆਰੋਪ ਲੱਗੇ ਨੇ ਕਿ fauja singh sarari ਵੱਲੋਂ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਲੜਨੇ ਸੀਗੇ, ਉਦੋਂ ਫਾਰਮ ਭਰਿਆ ਗਿਆ ਸੀ ਛੱਬੀ ਦੇ ਵਿੱਚ, ਉਦੋਂ ਉਹਦੇ ਪ੍ਰਾਪਰਟੀ ਸ਼ੋਅ ਕੀਤੀ ਗਈ ਸੀਗੀ, ਉਦੋਂ ਇੰਨੇ ਕਰੋੜ ਸੀਗੀ, ਪਰ ਅੱਜ ਉਹਨਾਂ ਦੀ ਉਹਨਾਂ ਦੇ ਆਰੋਪ ਨੇ ਭ੍ਰਿਸ਼ਟਾਚਾਰੀ ਦੇ ਨਾਤੇ ਆਮਦਨ ਤੋਂ ਵੱਧ
ਆਮਦਨ ਤੋਂ ਵੱਧ ਪ੍ਰਾਪਰਟੀ ਦੇ
ਉਹਨਾਂ ਉਹਨਾਂ
ਪ੍ਰਾਪਰਟੀ,
ਐਲੀਗੇਸ਼ਨ ਤੁਹਾਡੇ ਤੇ।
ਦਾ ਕਹਿਣਾ ਪੰਜਾਹ ਕਰੋੜ ਦੀ ਪ੍ਰਾਪਰਟੀ ਜਿਹੜੀ ਆ ਉਹ ਬਣਾਈ ਗਈ ਹੈ।
ਇਹ ਸਰਾਸਰ ਗਲਤ ਹੈ। ਮੈਨੂੰ ਜਿੱਥੋਂ ਤੱਕ ਯਾਦ ਹੈ ਕਿ ਦਸ ਕੁ ਕਿੱਲੇ ਜ਼ਮੀਨ ਸੀ ਤੇ ਇੱਕ ਮੇਰਾ ਘਰ ਸੀ ਬਠਿੰਡਾ, ਉਹ ਸਾਰਾ ਜੋੜ ਤੋੜ ਲਾ ਕੇ ਸ਼ਾਇਦ ਚਾਰ ਜਾਂ ਸਾਢੇ ਚਾਰ, ਪੱਕਾ ਨਹੀਂ ਯਾਦ ਮੈਨੂੰ, ਉਹ ਮੇਰੇ ਕੋਲੇ ਫਾਰਮ ਪਏ ਨੇ, ਉਹ ਵੀ ਦਿਖਾ ਦਿਆਂਗੇ। ਪਰ ਉਹ ਦਸ ਕਿੱਲੇ ਜ਼ਮੀਨ ਹੈ, ਵੀਹ ਲੱਖ ਨੂੰ ਕਿੱਲਾ ਲਾ ਲਈ, ਉਸ ਵੇਲੇ ਵੀਹ ਕੁ ਲੱਖ ਸੀ, ਤੇ ਫਿਰ ਦਸ ਦਾ ਵੀਹ ਤੋਂ ਕਿੰਨੀ ਕੁ ਬਣਦੀ, ਇੱਕ ਘਰ ਸੀਗਾ, ਕੁਛ ਥੋੜ੍ਹਾ ਬੜਾ ਸੋਨਾ। ਉਹ
ਕੁਝ ਉਹਨਾਂ ਵੱਲੋਂ ਫੋਟੋਜ਼ ਵੀ ਜਾਰੀ ਕੀਤੇ ਗਏ ਆ ਕਿ ਜਿਹੜੀਆਂ ਗੱਡੀਆਂ ਤੁਸੀਂ ਲਈਆਂ, ਬੁਲਟ ਲਏ ਆ ਜਾਂ ਹਥਿਆਰ ਹਥਿਆਰ ਲਏ ਆ।
ਤਿੰਨ ਤਿੰਨ ਕੋਠੀਆਂ।
ਜਿਹੜਾ ਬੁਲਟ ਲਿਆ ਮੇਰਾ ਸ਼ੌਂਕ ਸੀ, ਉਹ ਮੈਂ ਆਪਣੀ ਜਿਹੜੀ ਪੁਲਿਸ ਦੀ ਪੈਨਸ਼ਨ ਮਿਲਦੀ ਹੈ ਬਵੰਜਾ ਹਜ਼ਾਰ ਰੁਪਏ, ਜਿਹਦੇ ਚੋਂ ਮੈਨੂੰ ਅੜਤਾਲੀ ਮੇਰੇ ਖਾਤੇ 'ਚ ਆਉਂਦਾ ਤੇ ਬਾਕੀ ਚਾਰ ਕੁ ਕੰਪਿਊਟ ਪੈਨਸ਼ਨ ਕੱਟੀ ਜਾਂਦੀ, ਉਹ ਮੈਂ ਆਪਣੀ ਪੈਨਸ਼ਨ ਚੋਂ ਲਿਆ ਬੁਲਟ। ਜਿਹੜੀ ਸਕਾਰਪੀਓ ਗੱਡੀ ਉਹ ਮੇਰਾ ਇੱਕ ਬਠਿੰਡੇ ਪਲਾਟ ਵੇਚਿਆ ਸੀ ਤੇ ਉਹਦੀ ਚੌਵੀ ਲੱਖ ਰੁਪਏ ਸਿੱਧਾ ਮਿਊਚੁਅਲ ਫੰਡ ਸੀ ਮੇਰੇ, ਤੇ ਉਹ ਉੱਧਰੋਂ ਪਾ ਕੇ ਤੇ ਮੈਂ ਗੱਡੀ ਨਗਦਾਂ ਦੀ ਲਈ ਸਕਾਰਪੀਓ।
ਸਰ
ਉਸ ਤੋਂ ਇਲਾਵਾ ਜਿਹੜੀ ਕੋਠੀਆਂ ਕੋਠੀਆਂ ਵਾਲੀ ਗੱਲ ਗਲਤ ਹੈ। ਇੱਥੇ ਜਿਹੜਾ ਬਠ Firozpur 'ਚ ਘਰ ਹੈ, ਉਹ ਮੇਰੀ ਬੇਟੀ ਟੀਚਰ ਹੈ ਔਰ ਜਵਾਈ ਮੇਰਾ ਪੁਲਿਸ 'ਚ ਹੈ।
ਤੋਂ ਮੈਂ ਗਨਮੈਨ ਜਦੋਂ ਲਵਾਇਆ ਸੀ, ਉਦੋਂ ਇਹੀ ਅਫਸਰਾਂ ਨੂੰ ਗੱਲ ਕਹੀ ਸੀ ਕਿ ਮੇਰੇ ਕੋਲ ਲੜਕਾ ਨਹੀਂ ਹੈ ਤੇ ਮੇਰਾ ਜਵਾਈ ਇਹੀ ਮੇਰਾ ਬੇਟਾ ਤੇ ਮੇਰੇ ਨਾਲ ਗਨਮੈਨ ਲਾ ਦਿਓ। ਉਹਦੇ ਮੇਰੇ ਨਾਲ ਗਨਮੈਨ ਦੇ ਆਰਡਰ, ਬੇਟੀ ਡੈਪੂਟੇਸ਼ਨ ਤੇ। ਤਾਂ ਉਹ ਆਪਣਾ ਉਹਨਾਂ ਨੇ ਪਲਾਟ ਲਿਆ, ਆਪਣਾ ਮਕਾਨ ਬਣਾ ਰਹੇ ਨੇ, ਲੋਨ ਲਿਆ ਉਹਨਾਂ ਨੇ, ਬਿਲਕੁਲ ਸਹੀ, ਉਹਦੇ 'ਚ ਕੋਈ ਗਲਤ ਨਹੀਂ। ਨਾ ਇੱਥੇ ਮੇਰਾ ਕੋਈ ਘਰ ਹੈ, ਮੈਂ ਆਪਣਾ ਗੁਰੂ ਸਾਹਿਬ ਜ਼ਰੂਰ ਬਣਾਇਆ।
ਲਗਾਤਾਰ ਉਹਦੀ ਇਹ ਕਹਿਣਾ ਹੈ ਕਿ ਅਹ, ਫੌਜਾ ਸਿੰਘ ਸਰਾਰੀ ਦੀ ਇਸ ਤੋਂ ਪਹਿਲਾਂ ਵੀ ਆਡੀਓ ਵਾਇਰਲ ਹੋਈ ਸੀਗੀ, ਉਦੋਂ ਕੈਬਨਿਟ ਮੰਤਰੀ ਤੋਂ ਉਹਨਾਂ ਨੂੰ ਲਾਹ ਦਿੱਤਾ ਗਿਆ ਪਦ ਤੋਂ। ਅੱਜ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਭ੍ਰਿਸ਼ਟਾਚਾਰੀ ਦੇ ਤੁਹਾਡੇ ਤੇ ਫਿਰ ਆਰੋਪ ਲਗਾ ਰਹੇ ਆ।
ਇਹ ਬਿਲਕੁਲ ਗਲਤ ਹੈ। ਉਸ ਵੇਲੇ ਵੀ ਜਿਹੜਾ ਲੱਗਿਆ ਸੀ ਉਹ ਉਹਦਾ ਕੋਈ ਸੱਚਾਈ ਨਹੀਂ ਸੀ। ਮੈਂ ਤਾਂ ਉਸ ਵੇਲੇ ਵੀ ਆਪਣੀ ਸੀਨੀਅਰ ਲੀਡਰਸ਼ਿਪ, ਆਪਣੇ ਬੌਸ ਨੂੰ ਕਿਹਾ ਸੀ ਕਿ ਅਗਰ ਚਾਹੋ ਤਾਂ ਇਨਕੁਆਇਰੀ ਕਰਾ ਲਓ। ਉਹਦੇ 'ਚ ਕੋਈ ਸੱਚਾਈ ਨਹੀਂ ਸੀ, ਉਹ ਵੀ ਪਲਾਂਟਡ ਸੀ, ਜਿਵੇਂ ਆਪਾਂ ਕਹਿ ਦਿੰਦੇ ਨਾ ਕੋਈ ਚੀਜ਼ ਪਲਾਂਟ ਕੀਤੀ ਹੋਈ ਸੀ, ਉਹਦੇ 'ਚ ਵੀ ਕੋਈ ਸੱਚਾਈ ਨਹੀਂ ਸੀ। ਤੇ ਉਹ ਜਦੋਂ ਮੈਂ ਆਪ ਹੀ ਕਿਹਾ ਸੀ ਕਿ ਅਗਰ ਕੋਈ ਪਾਰਟੀ ਦੀ ਸ਼ਾਖ ਨੂੰ ਕੋਈ ਧੱਕਾ ਲੱਗਦਾ ਤਾਂ ਮੈਂ ਰਿਜ਼ਾਈਨ ਕਰ ਦੇਣਾ, ਉਹ ਮੈਂ ਰਿਜ਼ਾਈਨ ਕੀਤਾ ਸੀ। ਮੈਨੂੰ ਕਿਸੇ ਨੇ ਰਿਜ਼ਾਈਨ ਮੰਗਿਆ ਵੀ ਨਹੀਂ ਸੀ, ਮੈਂ ਆਪਣੇ ਆਪ ਕੀਤਾ ਸੀ।
ਹੁਣ ਆਮਦਨ ਤੋਂ ਵੱਧ ਤੁਹਾਡੇ ਤੇ ਜਾਇਦਾਦ ਬਣਾਉਣ ਦੇ ਆਰੋਪ ਲੱਗੇ ਨੇ ਡਿਊਰਿੰਗ ਟੂ ਐਮਐਲਏ ਪੀਰੀਅਡ ਦੇ ਵਿੱਚ। ਤੁਸੀਂ ਉਹਦੇ ਤੇ ਕੀ ਕਹੋਗੇ? ਜਿਹੜੀ ਆਮਦਨ ਤੁਹਾਨੂੰ ਕਿੱਥੋਂ ਕਿੱਥੋਂ ਆਮਦਨ ਹੈ, ਕਿੰਨੀ ਕਿੰਨੀ ਤੁਹਾਨੂੰ ਆਮਦਨ ਹੈ ਔਰ ਕੀ ਬਾਕੀ ਉਹ ਐਲੀਗੇਸ਼ਨ ਸਹੀ ਹੈ?
ਹਾਂ, ਤੁਸੀਂ ਆਪ ਹੀ ਜੋੜ ਲਓ ਕਿ ਮੈਨੂੰ ਇੱਕ ਤਾਂ ਪੁਲਿਸ ਦੀ ਪੈਨਸ਼ਨ ਮਿਲਦੀ ਹੈ ਬਵੰਜਾ ਹਜ਼ਾਰ ਰੁਪਏ ਮਹੀਨਾ, ਐਮ ਐਲ ਏ ਦੇ ਚੁਰਾਸੀ ਹਜ਼ਾਰ ਰੁਪਏ ਮਹੀਨਾ ਤੇ ਨਾਲ ਟੀ ਏ ਬਣਦਾ, ਤੇ ਮੇਰੀ ਬਾਰਾਂ ਕਿੱਲੇ ਜ਼ਮੀਨ ਦਾ ਠੇਕਾ ਆਉਂਦਾ। ਫਿਰ ਮੈਂ ਕੁਛ ਠੇਕੇ ਜ਼ਮੀਨ ਤੇ ਲੈ ਕੇ ਜੇ ਫਾਰਮ ਨੇ ਮੇਰੇ ਕੋਲੇ। ਮੇਰੀ ਤਿੰਨ ਸਾਲਾਂ ਦੇ ਵਿੱਚ ਮੈਂ ਜੋੜ ਲਾ ਕੇ ਤੁਰਿਆ ਸੀ, ਜਦੋਂ ਮੈਨੂੰ ਪਤਾ ਸੀ ਤੁਸੀਂ ਪੁੱਛੋਗੇ, ਤਾਂ ਮੇਰੇ ਲਗਭਗ ਕਰੋੜ ਦੇ ਵਿੱਚ ਮੇਰੀ ਆਮਦਨ ਹੋ ਗਈ ਹੈ ਤਿੰਨ ਸਾਲਾਂ 'ਚ। ਤੇ ਉਹਦੇ 'ਚੋਂ ਮੇਰਾ ਜਿਹੜਾ ਪਲਾਟ ਲਿਆ ਜਾਂ ਮੈਂ ਮਕਾਨ ਬਣਾਇਆ, ਤੇ ਉਹ ਸਾਰਾ ਕੋਈ ਇਹ ਕਿ ਸੱਠ ਸੱਤਰ ਲੱਖ ਰੁਪਏ ਦਾ ਹੋਣਾ, ਇਹ ਤੋਂ ਵੱਧ ਨਹੀਂ।
ਗੰਨ ਵੀ ਕਹਿੰਦੇ ਸੀ ਇੱਕ ਲਈ ਦਿੱਤੇ ਗਏ ਸੀ।
ਹਾਂ, ਗੰਨ ਲਈ ਹੈ, ਗੰਨ ਲਈ ਹੈ, ਪੈਸੇ ਦੇ ਕੇ ਲਈ ਹੈ, ਆਪਣੀ ਨੇਕ ਨੀਤੀ ਦੀ ਕਮਾਈ ਚੋਂ ਦਿੱਤਾ। ਮੈਂ ਰਿਪਿਊਟਡ ਪਰਸਨ ਆ, ਮੈਂ ਸਾਬਕਾ ਪੁਲਿਸ ਅਫਸਰ ਹਾਂ, ਸਾਬਕਾ ਲੋਕ ਸੇਵਕ ਹਾਂ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਪਰ ਮੇਰੇ ਕੋਲ ਪ੍ਰਾਪਰਟੀ ਹੈਗੀ, ਮੈਂ ਲੈ ਸਕਦਾ।
ਜਸ਼ਨ ਸਰਪੰਚ ਦੀ ਮੌਤ ਦਾ ਕਾਰਨ ਕੀ ਸੀ? ਉਹਨਾਂ ਵੱਲੋਂ ਇਹ ਆਰੋਪ ਲਗਾਏ ਗਏ ਆ ਕਿ ਤੁਹਾਡੇ ਵੱਲੋਂ ਉਹਨਾਂ ਕੋਲੋਂ ਪੈਸੇ ਦੀ ਮੰਗ ਜਿਹੜੀ ਆ ਕੀਤੀ ਜਾ ਰਹੀ ਸੀ, ਉਹਨੂੰ ਦਬਾਇਆ ਜਾ ਰਿਹਾ।